ਦੇਖੋ, ਸਿਸਟਮ ਦੇ ਵਿੱਚ ਹਮੇਸ਼ਾ ਹੀ ਜਿਹੜੇ ਚੈਲੰਜਸ ਤਾਂ ਹੁੰਦੇ ਨੇ, ਕੋਈ ਵੀ ਸਿਸਟਮ ਕਦੇ ਪਰਫੈਕਟ ਨਹੀਂ ਹੋਇਆ। ਇਮੀਗ੍ਰੇਸ਼ਨ ਕੋਈ ਸੌਖੀ ਫਾਈਲ ਨਹੀਂ ਗੀ ਔਰ ਬਹੁਤ ਔਖੀ ਫਾਈਲ ਹੈਗੀ ਕਿ ਉਹੀ ਲੋਕ ਇਸ ਵੇਲੇ ਬਾਹਲੀ ਕੰਪਲੇਂਟ ਕਰ ਰਹੇ ਜਿਹੜੇ ਇੱਥੇ Immigrants ਜਿਹੜੇ ਆਏ ਆ। ਅਸੀਂ ਵੀ ਤਾਂ ਕਿਸੇ ਦਿਨ ਆਏ ਸੀ। ਉਹਨਾਂ ਨੇ ਡਿਪੈਂਡੈਂਟ ਦੀ ਏਜ 22 ਸਾਲ ਤੋਂ ਘਟਾ ਕੇ 18 ਕਰਤੀ ਤਾਂ ਕਿ ਨੰਬਰ ਆਫ ਪਾਰਟਿਸਪੈਂਟ ਵੀ ਜਿਹੜੇ ਆ ਉਹ ਐਪਲੀਕੇਸ਼ਨ 'ਚ ਘੱਟ ਹੋਣ।
ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਅੱਜ ਸਰੀ ਪਹੁੰਚੇ ਨੇ। ਸਰੀ ਨਿਊਟਨ ਤੋਂ ਮੈਂਬਰ ਆਫ ਪਾਰਲੀਮੈਂਟ ਸੁਖ ਧਾਲੀਵਾਲ ਹੋਰਾਂ ਦੇ ਵੱਲੋਂ ਰਾਊਂਡ ਟੇਬਲ ਦਾ ਆਯੋਜਨ ਕੀਤਾ ਗਿਆ ਸੀ। ਸੁਖ ਧਾਲੀਵਾਲ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਕੀ ਸੁਨੇਹਾ ਅੱਜ ਮਿਨਿਸਟਰ ਸਾਹਿਬ ਨੇ ਦਿੱਤਾ?
ਦੇਖੋ, ਸਾਨੂੰ ਪਹਿਲਾਂ ਵੱਡੀ ਗੱਲ ਆ, ਵੱਡੀ ਗਿਣਤੀ ਦੇ ਵਿੱਚ ਮੀਡੀਆ ਆਊਟਲੈਟਸ ਇੱਥੇ ਪਹੁੰਚੇ ਔਰ ਜਿਹੜੇ ਕੁਐਸਚਨ ਅੱਜ ਮੀਡੀਆ ਨੇ ਮਿਨਿਸਟਰ ਉਹਨਾਂ ਨੂੰ ਰੇਜ਼ ਕੀਤੇ, ਇਹੀ ਤਕਰੀਬਨ ਇਸ਼ੂਜ਼ ਸਾਨੂੰ ਜਦੋਂ ਰੇਜ਼ ਹੁੰਦੇ ਸੀ, ਅਸੀਂ ਮਿਨਿਸਟਰ ਨੂੰ ਦੱਸਦੇ ਸੀ। ਇਹ ਚੰਗਾ ਕਿ ਅੱਜ ਜਿਹੜਾ ਮੀਡੀਆ ਦੇ ਥਰੂ ਜਿਹੜਾ ਹੈਗਾ ਮਿਨਿਸਟਰ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਇਸ਼ੂਜ਼ ਨੇ ਉਹ ਫਸਟ ਹੈਂਡ ਉਹਨਾਂ ਨੇ ਸੁਣੇ ਔਰ ਉਹਨਾਂ ਦੇ ਆਨਸਰ ਵੀ ਦਿੱਤੇ ਔਰ ਸਰਟਨਲੀ ਜਦੋਂ ਅਸੀਂ ਵਾਪਸ ਜਾਂਦੇ ਹਾਂ ਤਾਂ ਅਸੀਂ ਪਰਸੂ ਵੀ ਕਰਾਂਗੇ।
ਤੇ ਜਿਹੜਾ ਇੱਕ ਬਾਰ-ਬਾਰ ਰੇਜ਼ ਹੋਇਆ ਇੰਟਰਨੈਸ਼ਨਲ ਸਟੂਡੈਂਟਸ ਦੇ ਜਿਹੜੇ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ, ਤਾਂ ਉਹਦੇ ਬਾਰੇ ਮਿਨਿਸਟਰ ਕੀ ਕਰ ਰਹੇ ਨੇ?
ਦੇਖੋ, ਉਹਦੇ ਬਾਰੇ ਅਸੀਂ ਸੂਬਿਆਂ ਨੂੰ ਕਹਿ ਰਹੇ ਹਾਂ ਕਿਉਂਕਿ ਦੇਖੋ, ਪੋਸਟ ਸੈਕੰਡਰੀ ਐਜੂਕੇਸ਼ਨ ਜਿਹੜੀ ਹੈਗੀ ਇਹ ਟੋਟਲ ਸੂਬਿਆਂ ਦੀ ਰਿਸਪੌਂਸਿਬਿਲਟੀ ਹੈਗੀ। ਜਦੋਂ ਸੂਬਿਆਂ ਦੀ ਰਿਸਪੌਂਸਿਬਿਲਟੀ ਹੈਗੀ ਤਾਂ ਉਹਨਾਂ ਨੂੰ ਚਾਹੀਦਾ ਕਿ ਇਸ ਵੇਲੇ ਉਹ ਆਪਣੇ ਜਿਹੜੇ ਉਹ ਚਿਪ ਇਨ ਕਰਨ ਆਲਸੋ ਕਿ ਉਹਨਾਂ ਨੇ ਜਿਹੜੇ ਸਟੂਡੈਂਟਸ ਆਏ ਨੇ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਆਉਣ ਵਾਲੇ ਸਮੇਂ 'ਚ ਅਕਮੋਡੇਟ ਕਰਨਾ। ਮੈਨੀਟੋਬਾ ਪਰਫੈਕਟ ਐਗਜ਼ਾਮਪਲ ਹੈਗੀ। ਮੈਨੀਟੋਬਾ ਨੇ ਕਿਹਾ ਵੀ ਅਸੀਂ ਇਹਨਾਂ ਨੂੰ ਜਿਹੜਾ ਇੰਨੀ ਦੇਰ ਲਈ ਜਿਹੜਾ ਉਹ ਗਰੰਟੀ ਉਹ ਲੈਂਦੇ ਨੇ ਔਰ ਉਹਨਾਂ ਨੂੰ ਉਹ ਪ੍ਰੋਵਿੰਸ ਬੇਸਡ ਹੋ ਗਈ ਵੀ ਜੌਬ ਜਿਹੜੀਆਂ ਜਾਂ ਉਹਨਾਂ ਨੂੰ ਵਰਕ ਪਰਮਿਟ ਦਿੱਤੇ ਜਾਣ। ਸੋ ਉਹ ਜੇ ਪਾਲਿਸੀਜ਼ ਜਿਹੜੀਆਂ ਹੈਗੀਆਂ, ਉਹਨਾਂ ਨੇ ਕਿਹਾ ਵੀ ਵੱਖੋ ਵੱਖਰੇ ਸੂਬੇ ਜਿਹੜੇ ਆ ਉਹਨਾਂ ਨੂੰ ਚਾਹੀਦਾ ਉਹ ਵੀ ਟੇਬਲ ਤੇ ਆਉਣ ਤਾਂ ਕਿ ਜਿਹੜੇ ਸਟੂਡੈਂਟਸ ਹੈਗੇ ਉਹਨਾਂ ਦੇ ਵਰਕ ਪਰਮਿਟ ਜਿਹੜੇ ਐਕਸਪਾਇਰ ਹੋ ਰਹੇ ਤਾਂ ਉਹਨਾਂ ਨੂੰ ਅਕਮੋਡੇਟ ਜਿਹੜਾ ਉਹ ਕੀਤਾ ਜਾ ਸਕੇ।
ਤੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਦਾ ਡਰਾਅ ਰੀਸੈਂਟਲੀ ਨਿਕਲਿਆ, ਤਾਂ ਬਹੁਤ ਸਾਰੇ ਲੋਕ ਵੇਟ ਵੀ ਕਰ ਰਹੇ ਨੇ ਤੇ ਕਈਆਂ ਦੇ ਆਏ ਵੀ ਨਹੀਂ। ਉਹਦੇ ਬਾਰੇ ਮਿਨਿਸਟਰ ਕੀ ਕਹਿੰਦੇ ਨੇ?
ਦੇਖੋ, ਜਿਹੜੇ ਸਾਰਿਆਂ ਨਾਲੋਂ ਵਧੀਆ ਗੱਲ ਤਾਂ ਇਹ ਹੈਗੀ ਕਿ ਇਹ ਬੜਾ ਜ਼ਰੂਰੀ ਆ। ਜਿਸ ਤਰ੍ਹਾਂ ਦੱਸਿਆ, ਇਸ ਵਾਰੀ 32,500 ਜਿਹੜੀਆਂ ਐਪਲੀਕੇਸ਼ਨਸ ਲਈਆਂ। ਕੰਜ਼ਰਵੇਟਿਵ ਜਿਹੜੇ ਸੀ ਉਹ 5000 ਐਪਲੀਕੇਸ਼ਨ ਸਿਰਫ ਲਾਸਟ ਈਅਰ ਚ ਲਈ ਸੀ ਜਦੋਂ ਇਲੈਕਸ਼ਨ ਈਅਰ ਸੀਗਾ। ਔਰ ਇਕੱਲੀ ਉਹ ਨਹੀਂ ਸੀ, ਉਹਨਾਂ ਨੇ ਡਿਪੈਂਡੈਂਟ ਦੀ ਏਜ 22 ਸਾਲ ਤੋਂ ਘਟਾ ਕੇ 18 ਕਰਤੀ ਤਾਂ ਕਿ ਨੰਬਰ ਆਫ ਪਾਰਟਿਸਪੈਂਟ ਵੀ ਜਿਹੜੇ ਆ ਉਹ ਐਪਲੀਕੇਸ਼ਨ 'ਚ ਘੱਟ ਹੋਣ। ਹੁਣ ਤਕਰੀਬਨ 7 ਗੁਣਾ ਜਿਹੜੀਆਂ ਐਪਲੀਕੇਸ਼ਨਾਂ ਇਹਨਾਂ ਨੇ ਉਹ ਲਈਆਂ। ਉਹ 2020 ਦੇ ਡਰਾਅ ਚੋਂ ਇਸ ਕਰਕੇ ਉਹ ਕਹਿੰਦੇ ਅਸੀਂ ਲੈ ਰਹੇ ਹਾਂ ਤਾਂ ਕਿ ਅੱਗੇ ਕੀ ਹੁੰਦਾ ਸੀ, ਐਵਰੀ ਈਅਰ ਡਰਾਅ ਪਾਇਆ, ਕਈ ਲੋਕ ਜਿਹੜੇ ਸੀ ਸੱਤ ਸੱਤ ਵਾਰ ਅਪਲਾਈ ਕਰਦੇ, ਉਹਨਾਂ ਦਾ ਨੰਬਰ ਨਹੀਂ ਸੀ ਆਉਂਦਾ, ਦੂਜਿਆਂ ਦਾ ਪਹਿਲੀ ਵਾਰ। ਸੋ ਹੁਣ ਕੀ ਕੀਤਾ ਕਿ ਅਸੀਂ ਜਿਹੜੇ 2020 ਦਾ ਡਰਾਅ ਆ ਉਹਦੇ ਵਿੱਚੋਂ ਹੀ ਐਪਲੀਕੇਸ਼ਨ ਚੱਕ ਰਹੇ ਕਿ ਪਹਿਲਾਂ ਉਹ ਖਤਮ ਹੋ ਜੇ ਜਿਹੜਾ ਉਹਨੂੰ ਉਦੋਂ ਬਾਅਦ ਜਿਹੜਾ ਹੈਗਾ ਉਹ ਨਵਾਂ ਸਿਸਟਮ ਜਿਹੜਾ ਉਹ ਇਨ ਪਲੇਸ ਲੈ ਕੇ ਆਈਏ ਤਾਂ ਕਿ ਇਹ ਉਹਨਾਂ ਲੋਕਾਂ ਲਈ ਫੇਅਰ ਆ ਜਿਹੜੇ ਕਈ ਸਾਲਾਂ ਤੋਂ ਇਹਦੀ ਵੇਟ ਕਰ ਰਹੇ ਆ।
ਆਖਰ ਦੇ ਵਿੱਚ ਇਹ ਗੱਲ ਵੀ ਉੱਠੀ ਵੀ ਬਹੁਤ ਸਾਰੇ ਲੋਕ ਇਮੀਗ੍ਰੇਸ਼ਨ ਬਾਰੇ ਧਾਰਨਾ ਗਲਤ ਬਣਾ ਲੈਂਦੇ ਆ ਕਿ ਐਂਟੀ ਇਮੀਗ੍ਰੇਸ਼ਨ ਜਿਹੜਾ ਹੋ ਜਾਂਦੇ ਆ, ਤਾਂ ਕੈਨੇਡਾ ਨੂੰ ਲੋੜ ਕਿੰਨੀ ਕੁ ਹੈ, ਮਿਨਿਸਟਰ ਇਹਦੇ ਤੇ ਕਿਸ ਤਰ੍ਹਾਂ ਕੰਮ ਕਰ ਰਹੇ?
ਦੇਖੋ, ਜਿਹੜੀ ਆਪਾਂ ਦੇਖਦੇ ਹੈਗੇ ਆ, ਸਾਡੀ ਇਨ ਕੈਨੇਡਾ ਤਾਂ ਗਰੋਥ ਨਹੀਂ ਹੋ ਰਹੀ, ਚਾਹੇ ਉਹ ਪਾਪੂਲੇਸ਼ਨ ਗਰੋਥ ਆ, ਅੱਜ ਜੌਬ ਮਾਰਕੀਟ ਦੀ ਡਿਪੈਂਡੈਂਸੀ ਆ, ਉਹ ਸਾਨੂੰ ਬਾਹਰੋਂ ਲੈ ਕੇ ਆਉਣੇ ਪੈਣੇ ਆ। ਉਹ ਜਦੋਂ ਬਾਹਰੋਂ ਲੈ ਕੇ ਆਉਣੇ ਪੈਣੇ ਆ ਤਾਂ ਇਹ ਡਿਪੈਂਡ ਕਰਦਾ ਵੀ ਕਿੱਥੋਂ ਆਉਂਦੇ। ਮੈਂ ਇੱਕ ਚੀਜ਼ ਦੱਸਦਾ ਕਿ ਉਹੀ ਲੋਕ ਇਸ ਵੇਲੇ ਬਾਹਲੀ ਕੰਪਲੇਂਟ ਕਰ ਰਹੇ ਜਿਹੜੇ ਇੱਥੇ Immigrants ਜਿਹੜੇ ਆਏ ਆ। ਅਸੀਂ ਵੀ ਤਾਂ ਕਿਸੇ ਦਿਨ ਆਏ ਸੀ। ਜਦੋਂ ਸਾਨੂੰ ਇਸ ਦੇਸ਼ ਨੇ ਐਕਸੈਪਟ ਕੀਤਾ ਤਾਂ ਸਾਨੂੰ ਵੀ ਚਾਹੀਦਾ ਕਿ ਅਸੀਂ ਜਿਹੜਾ ਹੈਗਾ ਥੋੜ੍ਹਾ ਹੌਲਾ ਹੱਥ ਜਿਹੜਾ ਵਾ ਉਹ ਉਹਨਾਂ ਲੋਕਾਂ ਪ੍ਰਤੀ ਰੱਖੀਏ ਜਿਹੜਾ ਇੱਥੇ ਆਉਣਾ ਚਾਹੁੰਦੇ ਨੇ।
ਤਾਂ ਹੁਣ ਆਖਰ ਦੇ ਵਿੱਚ ਸਿਸਟਮ ਫਿਕਸ ਹੀ ਹੈ ਜਾਂ ਫਿਕਸ ਹੋ ਜਾਣਾ ਆਉਣ ਵਾਲੇ ਸਮੇਂ 'ਚ?
ਦੇਖੋ, ਸਿਸਟਮ ਦੇ ਵਿੱਚ ਹਮੇਸ਼ਾ ਹੀ ਜਿਹੜੇ ਚੈਲੰਜਸ ਤਾਂ ਹੁੰਦੇ ਨੇ। ਕੋਈ ਵੀ ਸਿਸਟਮ ਕਦੇ ਪਰਫੈਕਟ ਨਹੀਂ ਹੋਇਆ ਔਰ ਕੋਈ ਵੀ ਸਿਸਟਮ ਜਿਹੜਾ ਉਹ ਫਾਈਨਲ ਜਿਹੜੀ ਹੈਗੀ ਉਹ ਫਿਕਸ ਨਹੀਂ ਹੋਈ। ਉਹਦੇ ਵਿੱਚ ਸਮੇਂ-ਸਮੇਂ ਮੁਤਾਬਕ ਚੇਂਜਸ ਲਿਆਉਣ ਦੀ ਲੋੜ ਹੁੰਦੀ। ਉਹ ਮਿਨਿਸਟਰ ਜਿਹੜੇ ਆ ਆਪਦੇ ਵੱਲੋਂ ਪੂਰੀ ਕੋਸ਼ਿਸ਼ ਜਿਹੜੀ ਆ ਉਹ ਕਰ ਰਹੇ ਆ ਔਰ ਲਿਆ ਰਹੇ ਆ, ਔਰ ਇਹ ਜਿਹੜੀਆਂ ਹੈਗੀਆਂ ਨੇ ਇਹ ਯਤਨ ਜਿਹੜਾ ਉਹ ਹਮੇਸ਼ਾ ਜਾਰੀ ਰਹੂ ਤਾਂ ਕਿ ਜਿਹੜੇ ਜਿਹੜੇ ਚੈਲੰਜਸ ਇਮੀਗ੍ਰੇਸ਼ਨ, ਕਿਉਂਕਿ ਇੱਕ ਬਹੁਤ ਡਿਫੀਕਲਟ ਫਾਈਲ ਆ ਇਮੀਗ੍ਰੇਸ਼ਨ, ਕੋਈ ਸੌਖੀ ਫਾਈਲ ਨਹੀਂ ਗੀ ਔਰ ਬਹੁਤ ਔਖੀ ਫਾਈਲ ਹੈਗੀ, ਜਿਹਨੂੰ ਮਾਰਕ ਮਿਲਰ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਕੋਸ਼ਿਸ਼ ਕਰ ਰਹੇ ਆ ਕਿ ਇਹਨੂੰ ਹੈਂਡਲ ਕੀਤਾ ਜਾਵੇ। ਕਿਉਂਕਿ ਮੈਂ ਚੇਅਰ ਕਰਦਾ ਇਮੀਗ੍ਰੇਸ਼ਨ ਕਮੇਟੀ, ਉਹਦੇ ਵਿੱਚ ਦੇਖਦਾ ਕਿ ਐਕਸੈਸੀਬਲ ਵੀ ਨੇ, ਗੱਲ ਵੀ ਸੁਣਦੇ ਨੇ ਔਰ ਡਿਸੀਜਨ ਵੀ ਮੇਕ ਕਰਦੇ ਨੇ, ਤੇ ਆਸ ਆ ਕਿ ਉਹ ਚੈਲੰਜ ਜਿਹੜੇ ਫੇਸ ਕਰ ਰਹੇ ਆ ਦਿਨ ਪਰ ਦਿਨ, ਉਹਨੂੰ ਦਿਨ ਪਰ ਦਿਨ ਹੀ ਉਹਦੇ ਸੋਲਿਊਸ਼ਨ ਜਿਹੜੇ ਆ ਉਹ ਕੱਢਦੇ ਰਹਿਣਗੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।